ਤੋਂ ਮਿੱਤਰੋ ਸਤਿ ਸ਼੍ਰੀ ਅਕਾਲ। ਇੱਕ ਅਜਿਹੇ ਵੀਰ ਨਾਲ ਮਿਲਵਾ ਰਹੇ ਹਾਂ ਕਿ ਜੋ ਕਿ ਦਵਾਈ ਲਗਾ ਰਹੇ। ਪੁੱਛਦੇ ਵੀਰ ਨੂੰ ਇੱਕ ਇਸ ਚੀਜ਼ ਦੀ ਦਵਾਈ ਲਾ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਤੁਸੀਂ ਇਹ ਦਵਾਈ ਲਾ ਰਹੇ ਹੋ, ਕਿਸ ਚੀਜ਼ ਦੀ ਲਾ ਰਹੇ ਹੋ ਜੀ?
ਇਹ ਵਾਲਾਂ 'ਚ ਕੀੜਾ ਲੱਗ ਜਾਂਦਾ ਜੀ।
ਹਾਂਜੀ।
ਕੋਈ ਝਾਵੇਂ ਦਾ ਕਹਿ ਦਿੰਦਾ ਜੀ, ਕੋਈ ਕੀੜਾ ਕਹਿ ਦਿੰਦਾ, ਵਾਲ ਉੱਡ ਜਾਂਦੇ ਜਿੱਥੋਂ ਉਹਦੀ ਦਵਾਈ ਲਾਈ ਦੀ ਹੈ ਜੀ ਆਪਾਂ।
ਜੀ।
Firozpur city, Manjeet palace opposite Manjeet palace, Sanjay market ਹੈ, ਠੀਕ ਹੈ ਜੀ। ਤੇ ਕੀੜਾ ਲੱਗ ਜਾਂਦਾ ਵਾਲਾਂ 'ਤੇ, ਫ੍ਰੀ ਸੇਵਾ ਜੀ।
ਇਹ ਇਹ ਜਿਹੜਾ ਕੀੜੇ ਦੀ ਦਵਾਈ ਹੈ, ਤੁਸੀਂ ਕਿੰਨੇ ਵਾਰੀ ਲਾਉਣ ਦੇ ਵਿੱਚ ਠੀਕ ਹੋ ਜਾਂਦਾ ਜੀ?
ਇਹ ਕਿਸੇ ਦੇ ਤਿੰਨ ਵਾਰੀ, ਕਿਸੇ ਦੇ ਚਾਰ ਵਾਰੀ, ਹੱਦ ਪੰਜ ਵਾਰੀ, ਹਫਤੇ 'ਚ ਇੱਕ ਵਾਰੀ ਲਾਉਣੀ ਹੁੰਦੀ ਹੈ।
ਹਫ਼ਤੇ ਵਿੱਚ ਇੱਕ ਵਾਰੀ।
ਜੀ ਜੀ।
ਬਾਈ ਜੀ, ਕੀ ਨਾਮ ਆਪਣਾ?
ਅਮਰਪ੍ਰੀਤ ਹੈ ਜੀ।
ਅਮਰਦੀਪ ਜੀ, ਇਹ ਦਵਾਈ ਤੁਸੀਂ ਕਿੰਨਵੀਂ ਵਾਰ ਲਵਾ ਰਹੇ ਹੋ?
ਇਹ ਮੇਰੇ ਪਹਿਲਾਂ ਇੱਥੇ ਕੀੜਾ ਸੀ, ਆ ਪੂਰੀ ਦਾੜੀ ਨਹੀਂ ਹੈਗੀ ਸੀ ਇੰਨੀ ਇੰਨੀ।
ਜੀ।
ਇਹ ਇਹਨਾਂ ਕੋਲੋਂ ਲਵਾ ਕੇ ਪੂਰੇ ਵਾਲ ਆ ਗਏ ਦੁਬਾਰਾ ਜੀ। ਦਿਲ ਆ ਜਮਾਂ ਹੀ ਨਹੀਂ ਹੈਗੇ ਸੀ ਇੰਨੇ ਇੰਨੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਇੱਥੇ ਲੋਕਲ ਹੀ ਆਇਆ ਫਿਰੋਜ਼ਪੁਰ ਤੋਂ।
ਵੀਰ ਜੀ, ਅਗਰ ਤੁਹਾਡੇ ਕੋਲੇ ਕੋਈ ਆਉਣਾ ਚਾਹੁੰਦਾ ਹੈ ਤਾਂ ਤੁਹਾਡਾ ਕੋਈ ਮੋਬਾਈਲ ਨੰਬਰ ਬੋਲ ਸਕਦੇ ਹੋ ਜੀ?
ਹਾਂਜੀ, ਨੜਿਨਵੇਂ ਅੱਠ ਸੌ ਤਿਰਾਸੀ ਪੰਜਾਹ ਸੌ।
ਇਹ ਦਵਾਈ ਲਾਉਣ ਦਾ ਕੋਈ ਪੈਸਾ ਤਾਂ ਨਹੀਂ?
ਬਿਲਕੁਲ ਫ੍ਰੀ ਹੈ ਜੀ, ਬਿਲਕੁਲ ਫ੍ਰੀ।
ਲੈ ਵੀਰ ਜੀ, ਜਿਨ੍ਹਾਂ ਨੂੰ ਦਾੜੀ ਦੇ ਵਿੱਚ ਵਾਲਾਂ ਦੀ ਪ੍ਰੋਬਲਮ ਆ, ਸਿਰ ਦੇ ਵਿੱਚ ਪ੍ਰੋਬਲਮ ਆ, ਉਹ ਤੁਸੀਂ ਵੀਰ ਕੋਲ ਆ ਸਕਦੇ ਹੋ।
ਸਿਰ 'ਚ ਵੀ।
ਇਹਨਾਂ ਕੋਲੇ ਆਟੋ ਦਾ ਸਪੇਅਰ ਪਾਰਟ ਦੀ ਦੁਕਾਨ ਵੀ ਨਾਲ, ਉਹ ਵੀ ਕੰਮ ਕਰਦੇ ਹਨ।
ਉੱਪਰ ਨੰਬਰ ਲਿਖਿਆ ਜੀ ਮੇਰਾ।
ਵਿੱਕੀ ਆਟੋ ਸਪੇਅਰ ਪਾਰਟਸ ਦਾ ਨੰਬਰ ਹੈਗਾ ਨੜਿਨਵੇਂ ਅੱਠ ਤਿਰਾਸੀ ਪੰਜਾਹ ਸੌ, ਪੂਰਾ ਨੰਬਰ ਹੈ ਜੀ। ਜਿਹਨੂੰ ਜ਼ਰੂਰਤ ਆ ਵੀਰ ਬਣ ਕੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।